ਜਿਨ੍ਹਾਂ ਨੂੰ ਵੀ ਜਿਹੜਾ ਵੀ ਕੋਈ ਪੀਸ ਚਾਹੀਦਾ ਹੋਵੇ, ਇੱਕ ਵਾਰੀ ਸਕਰੀਨਸ਼ਾਟ ਲੈ ਕੇ ਆਪਣਾ ਨੰਬਰ ਚੱਲ ਰਿਹਾ ਜੀ ਸਕਰੀਨ ਦੇ ਉੱਤੇ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਇਹ ਵਾਲੇ ਕੱਟ ਪੀਸ ਆਪਾਂ ਲੈ ਕੇ ਆਏ ਸਿਰਫ ਸੱਤਰ ਰੁਪਏ ਪਰ ਮੀਟਰ, ਤੇ ਇਹਦੇ ਵਿੱਚ ਜਿਹੜਾ ਫੈਬਰਿਕ ਰਹਿਣ ਵਾਲਾ ਉਹ ਮਲਟੀ ਹੈ ਜੀ। ਤੁਹਾਨੂੰ ਇਹਦੇ ਵਿੱਚ ਡੋਰੀਆ ਦਾ ਫੈਬਰਿਕ ਮਿਲੇਗਾ, ਕੋਟਾ ਵੀ ਮਿਲੇਗਾ। ਇਹਦੇ ਨਾਲ ਦੇ ਕੱਟ ਪੀਸ ਅਗਰ ਸੇਮ ਵੀ ਹੋਏ, ਆਪਾਂ ਸੂਟ ਵੀ ਬਣਾ ਦਾਂਗੇ। ਬਿਲਕੁਲ ਬੰਦ ਲੰਪ ਲੈ ਕੇ ਆਏ ਆ ਜੀ, ਨਵਾਂ ਪਾਰਸਲ ਆਇਆਗਾ, ਓਨਲੀ ਔਨ ਸੱਤਰ ਰੁਪਏ ਪਰ ਮੀਟਰ। ਸਭ ਤੋਂ ਘੱਟ ਜੀ ਆਪਣਾ ਚੈਲੰਜ ਰਹਿੰਦਾਗਾ, ਇੱਕ ਰਿਕਾਰਡ ਵੀ ਰਹਿੰਦਾਗਾ, ਬਾਕੀ ਤੁਹਾਡੇ ਪਿਆਰ ਦੀ ਦੇਣ ਆ ਜੀ ਕਿ ਸਭ ਤੋਂ ਘੱਟ ਪ੍ਰਾਈਸ ਜੀ ਆਪਣੇ ਚੈਨਲ ਤੇ ਮਿਲਦਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਤੇ ਸਭ ਤੋਂ ਪਹਿਲਾਂ ਤਾਂ ਜੀ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਜੀ ਆਪਾਂ ਲੈ ਕੇ ਆਏ ਆ, ਇਹ ਕੁਝ ਕੁ ਆਪਣੇ ਕੋਲੇ ਲਿਮਿਟਿਡ ਜਿਹਾ ਸਟਾਕ ਆ ਜੀ, ਕੱਟ ਪੀਸ ਆਏ ਨੇ ਆਪਣੇ ਕੋਲੇ, ਇਹ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਤੇ ਵਨ ਬਾਈ ਵਨ ਕਰਕੇ ਆਪਾਂ ਇਹ ਵਾਲੇ ਕੱਟ ਪੀਸ ਤੁਹਾਨੂੰ ਸ਼ੋਅ ਕਰਾਂਗੇ। ਤੇ ਇਹਨਾਂ ਦੀ ਜਿਹੜਾ ਉੱਪਰ ਮੀਟਰ ਵੀ ਲਿਖਿਆ ਹੋਇਆਗਾ, ਆਪਾਂ ਮਿਹਨਤ ਕਰਕੇ ਜੀ ਇਹ ਵਾਲੇ ਆਪਾਂ ਕੱਟ ਪੀਸਾਂ ਦੇ ਉੱਪਰ ਇਹਨਾਂ ਦੀ ਕੁਆਂਟੀਟੀ ਲਿਖ ਦਿੰਦੇ ਹੁੰਦੇ ਆ, ਕਿਹੜਾ ਕੱਟ ਪੀਸ ਕਿੰਨੇ ਮੀਟਰ ਦਾ। ਬਟ ਹੁਣ ਆਪਾਂ ਇਹ ਵਨ ਬਾਈ ਵਨ ਕਰਕੇ ਦਿਖਾਵਾਂਗੇ। ਜਿਨ੍ਹਾਂ ਨੂੰ ਵੀ ਜਿਹੜਾ ਵੀ ਕੋਈ ਪੀਸ ਚਾਹੀਦਾ ਹੋਵੇ ਤਾਂ ਜੀ ਉਹ ਇੱਕ ਵਾਰੀ ਸਕਰੀਨਸ਼ਾਟ ਲੈ ਕੇ ਆਪਣਾ ਨੰਬਰ ਚੱਲ ਰਿਹਾ ਜੀ ਸਕਰੀਨ ਦੇ ਉੱਤੇ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਤੇ ਆਪਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ, ਜ਼ਿਆਦਾ ਆਪਾਂ ਵੀਡੀਓ ਨੂੰ ਲੰਬੀ ਨਹੀਂ ਕਰਨੀ। ਇਹ ਵਾਲੇ ਕੱਟ ਪੀਸ ਆਪਾਂ ਲੈ ਕੇ ਆਏ ਸਿਰਫ ਸੱਤਰ ਰੁਪਏ ਪਰ ਮੀਟਰ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਇਹ ਵਾਲੇ ਕੱਟ ਪੀਸ ਆਪਾਂ ਸੱਤਰ ਰੁਪਏ ਪਰ ਮੀਟਰ ਦੇ ਲੈ ਕੇ ਆਏ ਹਾਂ। ਹੁਣ ਆਪਾਂ ਸ਼ੁਰੂ ਕਰਦੇ ਹਾਂ, ਇਹਨਾਂ ਦੇ ਰੰਗਾਂ ਦੀ ਗੱਲ ਕਰਾਂਗੇ। ਤੇ ਇਹਦੇ ਵਿੱਚ ਜਿਹੜਾ ਫੈਬਰਿਕ ਰਹਿਣ ਵਾਲਾ ਉਹ ਮਲਟੀ ਹੈ ਜੀ। ਤੁਹਾਨੂੰ ਇਹਦੇ ਵਿੱਚ ਡੋਰੀਆ ਦਾ ਫੈਬਰਿਕ ਮਿਲੇਗਾ, ਤੁਹਾਨੂੰ ਇਹਦੇ ਵਿੱਚ ਜੀ ਕੋਟਾ ਵੀ ਮਿਲੇਗਾ, ਤੁਹਾਨੂੰ ਕਾਫੀ ਤਰ੍ਹਾਂ ਦੀ ਇਹਦੇ ਵਿੱਚ ਆਈਟਮ ਮਿਲੇਗੀ, ਖਾਦੀ ਵੀ ਮਿਲੇਗੀ, ਬਹੁਤ ਕੁਝ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਕ ਨਵੀਂ ਡੀਲ ਹੈ ਜੀ, ਇਸੇ ਕਰਕੇ ਕਹਿੰਦੇ ਜੀ ਆਪਾਂ ਸਭ ਤੋਂ ਸਸਤੀ ਇੱਕ ਇਹ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਐਵੇਂ ਦੀਆਂ ਹੋਰ ਵੀ ਡੀਲਸ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਜਿਨ੍ਹਾਂ ਨੂੰ ਵੀ ਜਿਹੜਾ ਵੀ ਪੀਸ ਚਾਹੀਦਾ ਹੋਵੇ, ਤੁਸੀਂ ਜੀ ਇੱਕ ਵਾਰੀ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਕੇ ਜੀ ਆਪਣਾ ਸਕਰੀਨ ਦੇ ਉੱਪਰ WhatsApp number ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ WhatsApp ਕਰ ਦੇਣਾ। ਆਪਾਂ ਇਹ ਵਾਲਾ ਕੱਟ ਪੀਸ ਤੁਹਾਡੇ ਘਰੇ ਤੁਹਾਡੇ ਡੋਰ ਸਟੈਪ ਦੇ ਉੱਪਰ ਪਹੁੰਚਾ ਦਾਂਗੇ। ਲਓ ਜੀ, ਆਪਾਂ ਹੁਣ ਇਧਰੋਂ ਸ਼ੁਰੂ ਕਰਦੇ ਹਾਂ। ਦੋ ਚਾਲੀ ਦਾ ਪੀਸ ਹੈ ਜੀ ਇਹ, ਦੋ ਚਾਲੀ ਦਾ ਪੀਸ ਹੈ ਜੀ ਇਹ। ਕਿਸੇ ਨੂੰ ਵੀ ਕੋਈ ਵੀ ਪੀਸ ਚਾਹੀਦਾ ਹੋਏ ਬਾਈ ਜੀ ਸਕਰੀਨਸ਼ਾਟ ਲੈ ਲੈਣਾ ਇਸ ਚੀਜ਼ ਦਾ, ਦੋ ਸੱਤਰ, ਕਿਉਂਕਿ ਇਹਦੇ ਨਾਲ ਦੇ ਕੱਟ ਪੀਸ ਅਗਰ ਸੇਮ ਵੀ ਹੋਏ ਆਪਾਂ ਸੂਟ ਵੀ ਬਣਾ ਦਾਂਗੇ, ਬਟ ਆਪਣੇ ਕੋਲ ਇੰਨਾ ਸਮਾਂ ਨਹੀਂ ਹੈਗਾ। ਤੇ ਆਪਾਂ ਨਾਲ ਦੀ ਨਾਲ ਜੀ ਇਹ ਵਾਲੇ ਕੱਟ ਪੀਸ ਤੁਹਾਡੇ ਲਈ ਜਿਵੇਂ ਆਏ ਨੇ ਆਪਾਂ ਉਸੇ ਤਰ੍ਹਾਂ ਹੀ ਤੁਹਾਨੂੰ ਸ਼ੋਅ ਕਰ ਰਹੇ ਹਾਂ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬੰਦ ਲੰਪ ਨੇ, ਇੱਧਰ ਵੀ ਦੇਖ ਸਕਦੇ ਹੋ ਬੰਦ ਲੰਪ ਨੇ, ਬਿਲਕੁਲ ਬੰਦ ਲੰਪ ਲੈ ਕੇ ਆਏ ਆ ਜੀ, ਨਵਾਂ ਪਾਰਸਲ ਆਇਆਗਾ, ਓਨਲੀ ਔਨ ਸੱਤਰ ਰੁਪਏ ਪਰ ਮੀਟਰ। ਦੋ ਵੀਹ ਦਾ ਕੱਟ ਪੀਸ ਹੈ ਜੀ ਇਹ। ਉਸ ਤੋਂ ਬਾਅਦ ਦੋ ਵੀਹ ਦਾ, ਦੋ ਤੀਹ, ਦੋ ਅੱਸੀ ਤੇ ਢਾਈ ਮੀਟਰ। ਤੁਸੀਂ ਜੀ ਆਪਣੇ WhatsApp group ਨੂੰ ਵੀ ਜੁਆਇਨ ਕਰੋ ਜੀ, ਜਿਹਦਾ ਲਿੰਕ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। WhatsApp group ਆ ਜੀ ਆਪਣਾ। ਇਹਨਾਂ ਦੀ ਫੋਟੋ ਅਗਰ ਤੁਹਾਨੂੰ ਅਲੱਗ ਤੋਂ ਚਾਹੀਦੀ ਹੋਵੇ ਤਾਂ ਅਲੱਗ ਤੋਂ ਵੀ ਆਪਾਂ ਇਹ ਵਾਲੇ ਕੱਟ ਪੀਸਾਂ ਦੀ ਫੋਟੋ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਘਰ ਬੈਠੇ ਵੀ ਇਹ ਵਾਲੇ ਪੀਸ ਤੁਸੀਂ ਮੰਗਵਾ ਸਕਦੇ ਹੋ। ਕਰਨਾ ਕੀ ਹੈ ਜੀ, ਸਿੰਪਲ ਜਿਹਾ ਪ੍ਰੋਸੈਸ ਆ। ਜਿਹੜਾ ਪੀਸ ਤੁਹਾਨੂੰ ਚਾਹੀਦਾ ਜੀ, ਉਸ ਪੀਸ ਦਾ ਜੀ ਆਪਾਂ ਤੋਂ ਤੁਸੀਂ ਸਕਰੀਨਸ਼ਾਟ ਲਓ ਜੀ। ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਜੀ ਆਪਣੇ WhatsApp number ਦੇ ਉੱਪਰ ਭੇਜ ਦਿਓ। ਵੀਡੀਓ ਥੋੜੀ ਲੰਬੀ ਹੋ ਸਕਦੀ ਹੈ ਜੀ, ਬਟ ਕਿਉਂਕਿ ਇਹ ਕੱਟ ਪੀਸ ਨੇ। ਉਸ ਤੋਂ ਬਾਅਦ ਜੀ ਆਪਾਂ ਅਗਲੇ ਕੱਟ ਪੀਸ ਵੀ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਤਰ੍ਹਾਂ ਦੀ ਕੱਟ ਦੇਖਣ ਨੂੰ ਮਿਲੇਗੀ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਆਪਣੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਆਪਣੀ ਸ਼ਾਪ ਦਾ ਪਤਾ ਜੀ Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਆ ਜੀ। ਆ ਲਓ ਜੀ, ਹੁਣ ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਦੋ ਦੋ ਮੀਟਰ ਵਾਲੇ ਕੱਟ ਪੀਸ ਦਿਖਾਵਾਂਗੇ। ਇਹ ਦੋ ਦੋ ਮੀਟਰ ਦੇ ਕੱਟ ਪੀਸ ਨੇ ਜੀ। ਤੁਸੀਂ ਦੇਖ ਸਕਦੇ ਹੋ ਉੱਪਰ ਇਹਨਾਂ ਦੇ ਨੰਬਰਿੰਗ ਵੀ ਲੱਗੀ ਹੋਈ ਆ। ਦੋ ਦੋ ਮੀਟਰ ਦੇ ਕੱਟ ਪੀਸ ਨੇ ਜੀ। ਅਗਰ ਕਿਸੇ ਨੇ ਕੁੜਤੇ ਪਜਾਮੇ ਬਣਾਉਣੇ ਹੋਣ ਜਾਂ ਕੁੜਤੇ ਬਣਾਉਣੇ ਹੋਣ ਜਾਂ ਸੂਟ ਬਣਾਉਣੇ ਹੋਣ, ਵਰਕ ਕਰਾਉਣਾ ਹੋਵੇ ਜੀ, ਇਸ ਤਰ੍ਹਾਂ ਕਰਕੇ ਆ ਲਓ ਜੀ, ਦੋ ਪੀਸ ਇੱਕੋ ਜਿਹੇ ਮਿਲ ਗਏ ਨੇ। ਤੁਹਾਨੂੰ ਆਪਾਂ ਦੱਸ ਰਹੇ ਹਾਂ ਜੀ ਕਿ ਆਪਾਂ ਨੇ ਜਿਵੇਂ ਦੇ ਜਿਵੇਂ ਆਪਾਂ ਪੀਸ ਆਏ ਨੇ, ਆਪਾਂ ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਸ਼ੋਅ ਕੀਤੇ ਨੇਗੇ। ਇਹਦੇ ਵਿੱਚੋਂ ਆਪਾਂ ਨੇ ਹਜੇ ਕੁਝ ਚੈੱਕ ਨਹੀਂ ਕੀਤਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਵੀ ਤੁਸੀਂ ਚੈੱਕ ਕਰ ਲਓ। ਆ ਲਓ, ਇਹਦੇ ਨਾਲ ਦਾ ਆਹ ਪੀਸ ਮਿਲਿਆ ਦੋ ਦੋ ਮੀਟਰ ਦੇ। ਇਧਰ ਤੁਸੀਂ ਦੇਖ ਸਕਦੇ ਹੋ ਦੋ ਪੀਸ ਨੇ ਜੀ। ਇਹ ਚਾਰ ਮੀਟਰ ਹੋ ਗਿਆ। ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਇਆ, ਉਹ ਇੱਕ ਵਾਰੀ ਜ਼ਰੂਰ ਜੀ ਆਪਣੇ ਨਾਲ ਕੰਟੈਕਟ ਕਰ ਲੈਣ। ਸਭ ਤੋਂ ਘੱਟ ਜੀ ਆਪਣਾ ਚੈਲੰਜ ਰਹਿੰਦਾ ਗਾ, ਇੱਕ ਰਿਕਾਰਡ ਵੀ ਰਹਿੰਦਾ ਗਾ। ਬਾਕੀ ਤੁਹਾਡੇ ਪਿਆਰ ਦੀ ਦੇਣ ਆ ਜੀ ਕਿ ਸਭ ਤੋਂ ਘੱਟ ਪ੍ਰਾਈਸ ਜੀ ਆਪਣੇ ਚੈਨਲ ਤੇ ਮਿਲਦਾ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ। ਆ ਲਓ ਜੀ, ਇਹ ਦੋ ਪੀਸ ਵੀ ਤੁਹਾਨੂੰ ਮਿਲ ਜਾਣਗੇ। ਉਹਦੇ ਨਾਲ ਦਾ ਪੀਸ ਆ ਰਿਹਾ ਆ। ਦੋਨੇ ਪੀਸ ਇੱਕੋ ਜਿਹੇ ਨੇ ਜੀ, ਇੱਕੋ ਨਾਲ ਦੇ ਕੱਟ ਪੀਸ ਨੇ, ਇਹ ਦੋਨੇ ਪੀਸ ਇੱਕੋ ਜਿਹੇ ਨੇ। ਲਓ ਜੀ, ਇਹਨਾਂ ਦੀ ਫੋਟੋ ਵੀ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾਵਾਂਗੇ। ਪੀਸ ਜੋੜ ਕੇ ਵੀ ਤੁਹਾਨੂੰ ਹੋ ਸਕੇ ਤਾਂ ਇੱਕ ਵੀਡੀਓ ਹੋਰ ਪਾਵਾਂਗੇ, ਅਗਰ ਟਾਈਮ ਲੱਗਿਆ ਜੀ, ਟਾਈਮ ਮਿਲਿਆ। ਆ ਦੇਖੋ, ਸਾਨੂੰ ਦੱਸ ਦੇਣਾ ਜੀ, ਕਿਉਂਕਿ ਜਿਵੇਂ ਆਪਾਂ ਉਸੇ ਤਰ੍ਹਾਂ ਹੀ ਪੀਸ ਦਿਖਾ ਰਹੇ ਹਾਂ। ਕਹਿਣ ਦਾ ਮਤਲਬ ਜੀ ਇਹਦੇ ਵਿੱਚ ਦੋ ਦੋ ਮੀਟਰ, ਦੋ ਦੋ ਪੀਸ ਵੀ, ਤਿੰਨ ਤਿੰਨ ਪੀਸ ਵੀ ਇੱਕੋ ਨਾਲ ਦੇ ਆਏ ਹੋਏ ਨੇ। ਅਗਰ ਤੁਹਾਨੂੰ ਚਾਹੀਦੇ ਹੋਏ ਤਾਂ ਜ਼ਰੂਰ ਦੱਸਣਾ ਜੀ। ਦੋ ਦੋ ਮੀਟਰ ਦੇ ਇਹ ਕੱਟ ਪੀਸ ਨੇ। ਦੇਖੋ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਪੀਸਾਂ ਦੀ ਡਿਜ਼ਾਈਨਿੰਗ ਦੇਖ ਲਿਓ, ਕਟਿੰਗ ਦੇਖ ਲਿਓ, ਬਹੁਤ ਅੱਛੀ ਆ। ਇਹਨਾਂ ਦਾ ਕੋਈ ਉਲਾਂਭਾ ਨਹੀਂ, ਕੋਈ ਸ਼ਿਕਾਇਤ ਨਹੀਂ। ਅਗਰ ਤੁਸੀਂ ਨੇ ਵੇਚਣ ਵਾਸਤੇ ਵੀ ਹੋਲਸੇਲ ਤੇ ਲੈ ਕੇ ਜਾਣੇ ਨੇ ਜੀ, ਹੋਲਸੇਲ ਤੇ ਵੀ ਤੁਸੀਂ ਆਪਣੇ ਕੋਲੋਂ ਲੈ ਕੇ ਜਾ ਸਕਦੇ ਹੋ ਜੀ। ਆਪਾਂ ਇਹਨਾਂ ਨੂੰ ਇੱਕ ਵਾਰੀ ਸਾਈਡ ਤੇ ਕਰ ਦਿੰਦੇ ਆ ਤੇ ਅਗਲੇ ਕੱਟ ਪੀਸ ਵੀ ਤੁਹਾਨੂੰ ਸ਼ੋਅ ਕਰਾਂਗੇ। ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ ਜੀ, ਕਿਉਂਕਿ ਆਪਣਾ ਮੰਤਵ ਇਹੀ ਹੁੰਦਾ ਕਿ ਤੁਹਾਨੂੰ ਇੱਕ ਸਹੀ ਚੀਜ਼ ਮਿਲ ਜੇ, ਬਟ ਥੋੜਾ ਇਸ ਲਈ ਟਾਈਮ ਲੱਗ ਜਾਂਦਾ ਜੀ। ਆਪਣੇ ਕੋਲ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇਗੀਆਂ। ਲਓ ਜੀ, ਹੁਣ ਤੁਸੀਂ ਇਹ ਕੱਟ ਚੈੱਕ ਕਰੋ, ਖਾਦੀ ਹੈ ਜੀ, ਇਹ ਪਿਓਰ ਖਾਦੀ। ਇਹਦੇ ਨਾਲ ਦੇ ਜੀ ਪੀਸ ਦੋ ਪੀਸ ਨੇ। ਆ ਲਓ ਜੀ, ਚਾਰ ਮੀਟਰ ਹੈ ਜੀ, ਇਹ ਪਿਓਰ ਖਾਦੀ ਆ, ਤੁਸੀਂ ਦੇਖ ਸਕਦੇ ਹੋ ਮਾਰਕਾ ਲੱਗਿਆ ਹੋਇਆ। ਇਹਦੀ ਫੋਟੋ ਭੇਜ ਦਿਓ ਤੁਸੀਂ, ਪੀਸ ਤੁਹਾਨੂੰ ਪਹੁੰਚਾ ਦਾਂਗੇ। ਉਸ ਤੋਂ ਬਾਅਦ ਜੀ ਇਹ ਪੀਸ ਆਰ ਕੰਡੀ ਦਾ, ਆ ਲਓ ਜੀ, ਆਰ ਕੰਡੀ ਦਾ ਪੀਸ ਹੈ ਜੀ। ਕੱਟ ਇਹਦੀ ਇੰਨੀ ਕੁ ਜ਼ਿਆਦਾ ਵਧੀਆ ਕਿ ਸ਼ਰਟ ਵਗੈਰਾ ਬਣਾਉਣੀ ਹੋਵੇ ਤਾਂ ਆਰਾਮ ਨਾਲ ਬਣ ਸਕਦੀਆਂ ਨੇ। ਤੇ ਆਪਾਂ ਅਗਲੇ ਪੀਸ ਵੱਲ ਵਧਦੇ ਹਾਂ। ਆ ਲਓ ਜੀ, ਆਰ ਕੰਡੀ। ਕਿਸੇ ਨੇ ਵੀ ਅਗਰ ਪੇਂਟ ਕਰਨਾ ਸਿੱਖਣਾ ਹੋਵੇ ਹਨਾ, ਜਾਂ ਪੇਂਟ ਕਰਨੇ ਵਾਸਤੇ ਕਈ ਹੁੰਦੇ ਨੇਗੇ। ਆ ਤਿੰਨ ਮੀਟਰ ਦਾ ਪੀਸ ਹੈ ਜੀ। ਉਸ ਤੋਂ ਬਾਅਦ ਤਿੰਨ ਮੀਟਰ ਦਾ ਪੀਸ ਹੈ ਜੀ, ਤਿੰਨ ਮੀਟਰ ਦਾ ਪੀਸ ਖਾਦੀ ਦਾ ਜੀ, ਤਿੰਨ ਮੀਟਰ ਦਾ ਪੀਸ ਜੀ। ਆ ਲਓ ਜੀ, ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਵਾਲੇ ਮੇਰੇ ਖਿਆਲ 'ਚ ਸਾਰੇ ਤਿੰਨ ਤਿੰਨ ਮੀਟਰ ਦੀ ਹੀ ਕੱਟ ਹੈ। ਇਹ ਵਾਲਾ ਬਲੈਕ ਜੀ, ਇਹਦੇ ਵਿੱਚ ਸੈਲਫ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਸੈਲਫ ਪ੍ਰਿੰਟ ਵੀ ਤੁਹਾਨੂੰ ਮਿਲੇਗਾ। ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਨੇ। ਆ ਲਓ ਜੀ, ਪੰਜ ਮੀਟਰ ਦੀ ਕੱਟ ਜੀ, ਪੰਜ ਮੀਟਰ ਦਾ ਪੀਸ ਆ, ਬਿਲਕੁਲ ਫਰੈਸ਼ ਪੀਸ ਨੇ ਜੀ ਇਹ ਪੰਜ ਪੰਜ ਮੀਟਰ ਦੇ। ਉਸ ਤੋਂ ਬਾਅਦ ਇਹ ਵਾਲਾ ਪੀਸ ਵੀ ਤੁਹਾਨੂੰ ਪੰਜ ਮੀਟਰ ਦਾ ਮਿਲੇਗਾ ਜੀ, ਵਾਈਟ ਕਲਰ ਦਾ। ਇਹ ਵਾਲਾ ਵੀ ਪੰਜ ਮੀਟਰ ਦਾ ਜੀ, ਬਟ ਇਹ ਤੁਹਾਨੂੰ ਆਪਾਂ ਅਲੱਗ ਤੋਂ ਦਿਖਾਵਾਂਗੇ, ਕੋਟੇ ਦੇ ਪੀਸ ਨੇ ਜਿਹੜੇ। ਇਹ ਚਾਰ ਮੀਟਰ ਦਾ ਪੀਸ ਹੈ ਜੀ। ਆ ਲਓ, ਇਹਨਾਂ ਉੱਪਰ ਕਢਾਈ ਕਰਵਾਓ ਜੀ, ਅੱਜ ਕੱਲ੍ਹ ਇਹ ਪੀਸ ਟ੍ਰੈਂਡਿੰਗ ਤੇ ਚੱਲਣ ਵਾਲੇ ਨੇ। ਸਿਰਫ ਤੁਹਾਨੂੰ ਸੱਤਰ ਰੁਪਏ ਪਰ ਮੀਟਰ ਦਿੱਤੇ ਜਾਣਗੇ। ਇਹ ਵਾਲਾ ਪੀਸ ਵੀ ਪੰਜ ਮੀਟਰ ਦਾ। ਉਸ ਤੋਂ ਬਾਅਦ ਹੁਣ ਵਧਦੇ ਹਾਂ ਅਗਲੇ ਪੀਸਾਂ ਦੇ ਵੱਲ। ਆਹ ਵਾਲਾ ਖੋਲ੍ਹ ਲੈਂਦੇ ਹਾਂ। ਲਓ ਜੀ, ਨਿਊ ਪੈਕਿੰਗ ਹੈ ਜੀ, ਹਜੇ ਜਿਵੇਂ ਦਾ ਜਿਵੇਂ ਕੱਪੜਾ ਆ ਉਦਾਂ ਹੀ ਆਪਾਂ ਤੁਹਾਨੂੰ ਸਿੱਧਾ ਹੀ ਸ਼ੋਅ ਕਰ ਰਹੇ ਹਾਂ। ਲਓ ਜੀ, ਸਾਢੇ ਚਾਰ ਮੀਟਰ ਦਾ ਪੀਸ ਹੈ ਜੀ ਇਹ, ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਇਸ ਦੀ। ਉਸ ਤੋਂ ਬਾਅਦ ਪਿਓਰ ਕਾਟਨ ਹੈ ਜੀ, ਲਾਈਨਿੰਗ ਇਹਦੇ ਵਿੱਚ, ਚਾਰ ਤੀਹ ਦਾ ਪੀਸ ਹੈ ਜੀ। ਸੂਟ ਪੂਰੇ ਬਣਨ ਵਾਲੇ ਨੇ। ਚਾਰ ਚਾਲੀ ਦਾ ਪੀਸ ਹੈ ਜੀ ਇਹ, ਤਿੰਨ ਅੱਸੀ ਦਾ ਪੀਸ ਹੈ ਜੀ, ਔਰ ਤਿੰਨ ਅੱਸੀ ਦਾ ਪੀਸ ਹੈ ਜੀ ਇਹ, ਤਿੰਨ ਅੱਸੀ ਅੱਸੀ ਦੇ ਪੀਸ ਨੇ।
ਲਓ ਜੀ, ਬਲੈਕ ਸੈਲਫ ਦੇ ਵਿੱਚ ਤਿੰਨ ਅੱਸੀ ਦਾ ਪੀਸ ਹੈ। ਇਹ ਵਾਲੇ ਪੀਸ ਜੀ ਤੁਹਾਨੂੰ ਸੱਤਰ ਰੁਪਏ ਪਰ ਮੀਟਰ ਦਿੱਤੇ ਜਾਣਗੇ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਸਾਢੇ ਤਿੰਨ ਦਾ ਪੀਸ ਹੈ ਜੀ ਇਹ, ਤਿੰਨ ਤੀਹ ਦਾ ਪੀਸ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਦੇ ਸਾਢੇ ਕੁ ਤਿੰਨ ਮੀਟਰ ਦੇ, ਸਵਾ ਤਿੰਨ ਕੁ ਮੀਟਰ ਦੇ ਸੂਟ ਬਣ ਜਾਂਦੇ ਨੇ, ਜਾਂ ਕਿਸੇ ਨੇ ਵੀ ਕੋਡ ਸੈੱਟ ਬਣਾਉਣਾ ਜੀ, ਕੋਡ ਸੈੱਟ ਵਾਸਤੇ ਮੇਰੇ ਖਿਆਲ ਦੇ ਵਿੱਚ ਇਹਨਾਂ ਤੋਂ ਵਧੀਆ ਹੋਰ ਕੋਈ ਬੈਟਰ ਪੀਸ ਨਹੀਂ ਰਹੇਗਾ। ਕੋਡ ਸੈੱਟ ਵਾਸਤੇ ਵੀ ਇਹ ਵਾਲੇ ਪੀਸ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲਣਗੇ। ਲਓ ਜੀ, ਢਾਈ ਕੁ ਮੀਟਰ ਦਾ ਪੀਸ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਵੱਧਦੇ ਹਾਂ ਅਗਲੇ ਪੀਸਾਂ ਦੇ ਵੱਲ। ਲਓ ਜੀ, ਪੰਜ ਮੀਟਰ ਦੀ ਕੱਟ ਹੈ ਜੀ ਇਹ ਪੂਰੀ। ਪੰਜ ਮੀਟਰ ਦੀ ਕੱਟ ਦੇ ਵਿੱਚ ਵੀ ਤੁਹਾਨੂੰ ਪੀਸ ਕਾਫੀ ਮਿਲ ਜਾਣਗੇ। ਆ ਲਓ ਜੀ, ਤਿੰਨ ਸੱਠ। ਹੁਣ ਇਹਦੇ ਵਿੱਚ ਮੋਸਟਲੀ ਕੋਟੇ ਦੇ ਪੀਸ ਹੋਣਗੇ ਜੀ, ਕੋਟਾ ਡੋਰੀਆ। ਕਈ ਮੇਰੀਆਂ ਭੈਣਾਂ ਨੇ ਪੁੱਛੇ ਸੀ ਵੀ ਕੋਟਾ ਡੋਰੀਏ ਦੇ ਪੀਸ ਦਿਓ ਜੀ। ਆਹ ਲਓ ਜੀ, ਕੋਟਾ ਡੋਰੀਆ ਜੀ ਇਹ। ਉੱਪਰ ਇਹਦੇ ਕਢਾਈਆਂ ਕਰਵਾਓ, ਕੁਛ ਮਰਜ਼ੀ ਕਰਵਾਓ ਜੀ, ਪੇਂਟ ਕਰਵਾਓ, ਵਰਕ ਕਰਵਾਓ, ਇਦੋਂ ਬੈਟਰ ਕੁਛ ਹੋਰ ਨਹੀਂ ਹੋ ਸਕਦਾ। ਆਹ ਲਓ ਜੀ, ਦੋ ਪੀਸ ਵੀ, ਇੱਕ ਚਾਰ ਮੀਟਰ ਦਾ, ਇੱਕ ਦੋ ਮੀਟਰ ਦਾ, ਛੇ ਮੀਟਰ ਹੋ ਗਿਆ, ਸੂਟ ਬਣਾ ਸਕਦੇ ਹੋ। ਕਿਉਂਕਿ ਜੀ ਇਹਨਾਂ ਦਾ ਪ੍ਰਾਈਸ ਪਹਿਲੇ ਹੀ ਬਹੁਤ ਘੱਟ ਆ। ਅਗਰ ਮੀਟਰ ਜਾਂ ਅੱਧਾ ਮੀਟਰ ਕੱਪੜਾ ਐਡਜਸਟ ਹੁੰਦਾ, ਕਿਉਂਕਿ ਜੀ ਕੱਟ ਪੀਸ ਹੁੰਦੇ ਨੇ ਪੂਰੇ ਜੀ। ਆਪਾਂ ਜਿਵੇਂ ਹੁਣ ਤੁਹਾਨੂੰ ਦਿਖਾਇਆ ਹੈਗਾ, ਤੁਹਾਡੇ ਸਾਹਮਣੇ ਆਪਾਂ ਸ਼ੋਅ ਕਰ ਰਹੇ ਹਾਂ, ਥੋੜ੍ਹੇ ਪੀਸ ਹੀ ਨਿਕਲਦੇ ਨੇ ਪੰਜ ਪੰਜ ਮੀਟਰ ਦੇ, ਜ਼ਿਆਦਾਤਰ ਆਊਟ ਕੱਟ ਨਿਕਲਦੀ ਹੈ ਜੀ। ਆ ਲਓ, ਬਾਕੀ ਤੁਸੀਂ ਜੀ ਫੋਟੋ ਭੇਜੋ ਪੀਸ ਦੀ, ਜਿਹੜਾ ਪੀਸ ਤੁਹਾਨੂੰ ਚਾਹੀਦਾ ਆਪਾਂ ਉਹੀ ਪੀਸ ਤੁਹਾਡੇ ਲਈ ਲੈ ਕੇ ਆਵਾਂਗੇ, ਤੁਹਾਡੇ ਲਈ ਹੋਲਡ ਕਰ ਲਾਂਗੇ ਜੀ। ਆਹ ਲਓ, ਡੋਰੀਏ ਦਾ ਕੱਟ ਪੀਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਹੜਾ ਡੋਰੀਆ ਦਾਸ ਬ੍ਰਾਂਡ ਦਾ ਆਇਆ ਸੀ, ਉਹਦੇ ਨਾਲ ਦਾ ਬਿਲਕੁਲ ਸੇਮ ਪਲੇਨ ਦੇ ਵਿੱਚ ਆਇਆ ਹੋਇਆ ਜੀ। ਆਹ ਲਓ, ਦੂਸਰਾ ਪੀਸ ਇਹਦਾ ਦੋ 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 ਮੀਟਰ ਦੀ ਕੱਟ ਹੈ ਜੀ ਇਹ। ਆਹ ਤੁਸੀਂ ਦੇਖ ਸਕਦੇ ਹੋ, ਤਿੰਨ ਵੀਹ ਦੀ ਕੱਟ ਹੈ ਜੀ, ਚਾਰ ਮੀਟਰ ਦੀ ਕੱਟ ਹੈ ਜੀ। ਲਓ ਜੀ, ਉਸ ਤੋਂ ਬਾਅਦ ਕੋਟਾ ਡੋਰੀਏ ਜੀ, ਇਹ ਵਾਲਾ ਜੀ ਤੁਹਾਨੂੰ ਮਿਲੇਗਾ ਬਰਬਰੀ ਦਾ ਪੀਸ ਜੀ, ਚਾਰ ਮੀਟਰ ਹੋ ਗਿਆ ਜੀ ਇਹ ਕੋਟੇ ਦਾ ਪੀਸ ਜੀ। ਕਾਫੀ ਪੀਸ ਇਹਦੇ ਵਿੱਚ ਇਸ ਤਰ੍ਹਾਂ ਦੀ ਕੁਆਲਿਟੀ ਹੈ ਨਾ ਕਿ ਦੇਖ ਕੇ ਵੀ ਰੂਹ ਖੁਸ਼ ਹੁੰਦੀ ਹੈ ਕਿ ਹਾਂ। ਆਹ ਦੋ ਚਾਲੀ ਦਾ ਪੀਸ ਹੈ ਜੀ, ਢਾਈ ਮੀਟਰ ਦਾ। ਅਗਰ ਤੁਸੀਂ ਪਲੇਨ ਟੂ ਪਲੇਨ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਪਲੇਨ ਟੂ ਪਲੇਨ ਮੈਚਿੰਗ ਵੀ ਹੋ ਜਾਏਗੀ। ਆਹ ਦੋ ਮੀਟਰ ਦਾ ਪੀਸ ਹੈ ਜੀ, ਚਾਰ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਹੈ ਜੀ। ਆਹ ਲਓ, ਚਾਰ ਮੀਟਰ ਕੋਟਾ ਮਿਲ ਜੇਗਾ ਜੀ, ਦੋ ਮੀਟਰ ਹੈ ਜੀ ਇਹ। ਉਸ ਤੋਂ ਬਾਅਦ ਇਹ ਚਾਰ ਮੀਟਰ ਹੈ। ਹੁਣ ਆਪਾਂ ਇੱਕ ਲੰਪ ਰਹਿ ਗਿਆ ਜੀ, ਲਾਸਟ ਲਾਸਟ ਲੰਪ ਰਹਿ ਗਿਆ, ਹੁਣ ਆਪਾਂ ਇਹ ਵੀ ਓਪਨ ਕਰਾਂਗੇ। ਉਸ ਤੋਂ ਬਾਅਦ ਜੀ ਤੁਹਾਡਾ ਕੰਮ ਇਹ ਹੈ ਜੀ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣਾ ਪਾਰਸਲ ਆ, ਜੋ ਵੀ ਤੁਹਾਡਾ ਆਰਡਰ ਆ, ਉਹ ਜ਼ਰੂਰ ਕਨਫਰਮ ਕਰਵਾ ਦੇਣਾ ਜੀ, ਕਿਉਂਕਿ ਇਹ ਵਾਲੇ ਕੱਟ ਪੀਸ ਹੁਣ ਆਪਾਂ ਸਟਾਰਟ ਕਰ ਦਿੱਤੇ ਨੇ ਤੇ ਲਿਮਟਿਡ ਜਿਹਾ ਸਟਾਕ ਆ ਜੀ, ਤੇ ਥੋੜ੍ਹੇ ਜਿਹੇ ਟਾਈਮ ਦੇ ਲਈ ਹੀ ਇਹ ਚੱਲਣਾ, ਉਸ ਤੋਂ ਬਾਅਦ ਇਹ ਸਾਰਾ ਸੇਲ ਹੋ ਜਾਣਾ ਜੀ। ਲਓ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤਿੰਨ ਤਿੰਨ ਮੀਟਰ ਦੇ ਪੀਸ, ਤਿੰਨ ਤਿੰਨ ਮੀਟਰ ਦੇ ਪੀਸ ਦਿਖਾਵਾਂਗੇ ਜੀ ਤੁਹਾਨੂੰ ਸਾਰੇ। ਲਓ ਜੀ, ਤਿੰਨ ਮੀਟਰ ਦੀ ਕੱਟ। ਲਓ ਜੀ, ਇਹ ਵੀ ਤਿੰਨ ਮੀਟਰ, ਸਾਰੇ ਪੀਸ ਜੀ ਇਹ ਤਿੰਨ ਤਿੰਨ ਮੀਟਰ ਦੇ ਨੇ। ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਵਨ ਬਾਈ ਵਨ ਕਰਕੇ, ਉੱਪਰ ਲਿਖਿਆ ਵੀ ਹੋਇਆਗਾ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤਿੰਨ ਤਿੰਨ ਮੀਟਰ ਦੇ ਵਾਲੇ ਪੀਸ ਨੇ। ਆ ਲਓ ਜੀ, ਤਿੰਨ ਮੀਟਰ ਜੀ, ਤਿੰਨ ਮੀਟਰ। ਆਪਣੇ WhatsApp group ਨੂੰ ਵੀ ਜੁਆਇਨ ਕਰੋ ਜੀ, ਜਿਹਦਾ ਲਿੰਕ ਆਪਾਂ ਨੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਬਾਕੀ ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ ਆਪਣੀ ਵੀਡੀਓ ਨੂੰ, ਸਾਡੇ ਕੋਲ ਸ਼ਬਦ ਨਹੀਂ ਹੈ ਕਿ ਕਿਸ ਤਰ੍ਹਾਂ ਅਸੀਂ ਬਿਆਨ ਕਰ ਸਕੀਏ। ਆ ਲਓ ਜੀ, ਤਿੰਨ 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 ਤੇ ਆ ਲਓ ਜੀ ਨੌ ਮੀਟਰ ਕੱਪੜਾ ਜੀ ਪੂਰਾ। ਉਸ ਤੋਂ ਬਾਅਦ ਆ ਲਓ ਜੀ, ਦੋ ਪੀਸ ਇੱਕੋ ਜਿਹੇ ਇਹ ਆ ਗਏ। ਆ ਲਓ ਜੀ, ਅਗਰ ਤੁਹਾਨੂੰ ਇੱਕ ਪੀਸ ਚਾਹੀਦਾ ਇੱਕ ਪੀਸ ਵੀ ਮਿਲ ਜਾਏਗਾ, ਦੋ ਪੀਸ ਚਾਹੀਦੇ ਨੇ ਦੋ ਵੀ ਮਿਲ ਜਾਣਗੇ, ਤੁਹਾਡੀ ਇੱਛਾ ਜੀ। ਜਿੰਨੇ ਪੀਸ ਤੁਹਾਨੂੰ ਚਾਹੀਦੇ ਨੇ, ਜਿੰਨੇ ਵੀ ਪੀਸ ਤੁਹਾਨੂੰ ਚਾਹੀਦੇ ਨੇ ਉਨੇ ਪੀਸ ਤੁਹਾਨੂੰ ਮਿਲ ਜਾਣਗੇ। ਸਕਰੀਨਸ਼ਾਟ ਲਓ ਜੀ, ਬਸ ਸਕਰੀਨਸ਼ਾਟ ਲੈ ਕੇ ਆਪਣੇ WhatsApp number ਆ ਜੀ ਸਕਰੀਨ 'ਤੇ ਜਿਹੜਾ ਚੱਲੀ ਜਾਂਦਾ, ਉਸ ਨੰਬਰ ਦੇ ਉੱਪਰ ਭੇਜ ਦਿਓ ਜੀ। ਲਿਮਟਿਡ ਜਿਹਾ ਸਟਾਕ ਆ। ਬਾਕੀ ਉਮੀਦ ਕਰਦੇ ਆ ਜੀ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓਜ਼ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜੀ। ਸੋ ਧੰਨਵਾਦ ਜੀ।